ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਸੋ ਮੈਂ ਵਿਸਰ ਨਾ ਜਾਈ, ਸੋ ਮੈਂ ਵਿਸਰ ਨਾ ਜਾਈ, ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਥਾਪਿਆ ਨ ਜਾਏ, ਕੀਤਾ ਨ ਹੋ।
ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਨਾਨਕ ਗਾਵੀਏ ਗੁਣੀ, ਨਾਨਕ ਗਾਵੀਏ ਗੁਣੀ ਨਿਧਾਨ। ਨਾਨਕ ਗਾਵੀਏ ਗੁਣੀ ਨਿਧਾਨ, ਨਾਨਕ ਗਾਵੀਏ ਗੁਣੀ ਨਿਧਾਨ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ।
ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ,
ਇੱਕ ਦਾਤਾ,
ਇੱਕ ਦਾਤਾ, ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ।
ਸਭਨਾ ਜੀਆਂ ਕਾ ਇੱਕ ਦਾਤਾ,
ਸਭਨਾ ਜੀਆਂ ਕਾ ਇੱਕ ਦਾਤਾ।
ਸਭਨਾ ਜੀਆਂ ਕਾ ਇੱਕ ਦਾਤਾ।
ਸੋ ਮੈਂ ਬਿਸਰ ਨ ਜਾਈ। ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ।
ਸੁਖ ਘਰ ਲੈ ਜਾਏ।
ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ।
ਸੁਖ ਘਰ ਲੈ ਜਾਏ।
ਦੁੱਖ ਪਰਹਰ ਸੁਖ ਘਰ ਲੈ ਜਾਏ। ਦੁੱਖ ਪਰਹਰ ਸੁਖ ਘਰ ਲੈ ਜਾਏ। ਦੁੱਖ ਪਰਹਰ ਸੁਖ ਘਰ ਲੈ ਜਾਏ। ਦੁੱਖ ਪਰਹਰ ਸੁਖ ਘਰ ਲੈ ਜਾਏ। ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ।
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 ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ।
ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ।
ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਗੋਰਖ ਬਰਮਾ ਗੁਰ ਪਾਰਬਤੀ ਮਾਈ।
ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ।
ਜੇ ਹੋ ਜਾਣਾ ਆਖਾ ਨਾਹੀ,
ਜੇ ਹੋ ਜਾਣਾ ਆਖਾ ਨਾਹੀ,
ਕਹਿਣਾ ਕਥਨ ਨ ਜਾਈ,
ਕਹਿਣਾ ਕਥਨ ਨ ਜਾਈ।
ਗੁਰਾਂ ਇੱਕ ਦੇ ਬੁਝਾਈ, ਗੁਰਾਂ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ, ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ। ਸੋ ਮੈਂ ਬਿਸਰ ਨ ਜਾਈ, ਸੋ ਮੈਂ ਬਿਸਰ ਨ ਜਾਈ। ਇੱਕ ਦਾਤਾ, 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 ਇੱਕ ਦਾਤਾ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਕਰੀ ਪਿਆਰ ਨਾਲ ਰਲ ਕੇ ਪੜ੍ਹਿਓ। ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਤੂੰ ਹੀ ਨਿਰੰਕਾਰ।
ਤੂੰ ਹੀ।
ਆ ਵੱਡੇ ਭਾਗ ਜਾਗੇ ਨੇ ਗੁਰੂ ਕੀਆਂ ਸੰਗਤਾਂ ਦੇ, ਪਿਆਰ ਵਾਲੀਆਂ ਸੰਗਤਾਂ, ਭਾਵਨਾ ਵਾਲੀਆਂ, ਗੁਰੂ ਨਾਨਕ ਦੀ ਨਾਮ ਲੇਵਾ ਸੰਗਤਾਂ, ਜਿੰਨੀਆਂ ਸੰਗਤਾਂ ਗੁਰੂ ਨਾਨਕ ਦੀਆਂ ਸੰਗਤਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਸਤਿਗੁਰੂ ਨਾਨਕ ਪਿਆਰੇ ਸਾਰਿਆਂ ਦੇ ਹਿਰਦਿਆਂ 'ਚ ਵਸਣ, ਸਾਰਿਆਂ ਦੇ ਨੇਤਰਾਂ ਵਿੱਚ ਵਸਣ, ਸਾਰਿਆਂ ਦੇ ਦਿਲ ਵਿੱਚ ਵਸਣ, ਰਸਨਾ ਤੇ ਵਸਣ, ਕੰਨਾਂ ਦੀ ਸਰੋਤ ਵਿੱਚ ਵਸਣ। ਇਹ ਨੇਤਰਾਂ ਵਿੱਚ ਵੀ ਗੁਰੂ ਨਾਨਕ ਦਿਸੇ, ਰਸਨਾ ਦੇ ਬੋਲ 'ਚ ਵੀ ਗੁਰੂ ਨਾਨਕ ਆਵੇ, ਕੰਨਾਂ ਦੇ ਸਰੋਤ ਵਿੱਚ ਹੀ ਗੁਰੂ ਨਾਨਕ ਹੀ ਸੁਣਿਆ ਜਾਏ। ਮੇਰੇ ਖਿਆਲਾਂ ਵਿੱਚ, ਮੇਰੇ ਪ੍ਰਾਣਾਂ ਵਿੱਚ, ਮੇਰੇ ਵਿਚਾਰਾਂ ਵਿੱਚ ਗੁਰੂ ਨਾਨਕ ਪਿਆਰਾ ਹੀ ਵਸਦੇ। ਜੀਵਨ ਸਫਲ ਹੋ ਜਾਏ। ਹੇ ਸਤਿਗੁਰੂ ਨਾਨਕ, ਇਹ ਕਿਰਪਾ ਕਰ ਸਾਡੇ, ਤੇਰੀ ਕਿਰਪਾ ਤੋਂ ਬਗੈਰ ਇਹ ਅਵਸਥਾ ਨਹੀਂ ਬਣ ਸਕਦੀ। ਅਸੀਂ ਦੁਨੀਆਦਾਰੀ ਬੰਦੇ ਹਾਂ, ਸਾਡੇ ਸੁਰਤ ਵਿੱਚ ਕੀ ਵਸਿਆ? ਦੁਨੀਆ ਵਸੀ ਹੈ, ਮਾਇਆ ਵਸੀ। ਅਸੀਂ ਮਾਇਆ ਦੇ ਪੁਤਲੇ ਹਾਂ। ਸਤਿਗੁਰੂ ਮਾਇਆ ਸਾਨੂੰ ਨਚਾ ਰਹੀ ਹੈ, ਕਿਤੇ ਕੁਝ ਬਣ ਕੇ, ਕਿਤੇ ਕੁਝ ਬਣ ਕੇ। ਮਾਇਆ ਦੇ ਰੂਪ ਬਾਹਲੇ ਭਿਆਨਕ ਹੈ, ਇਹਦੇ ਤਾਂ ਦੰਦ ਨਹੀਂ ਲੱਗੇ। ਨਿਰੰਕਾਰ ਤੂੰ ਦੰਦ ਨਹੀਂ ਲਾਏ ਇਹਦੇ, ਨਹੀਂ ਤੇ ਨੇ ਛੱਡਣਾ ਕੋਈ ਨਹੀਂ। ਬਿਨ ਦੰਤਾਂ ਜੱਗ ਖਾਇਆ, ਖਾ ਰਹੀ ਹੈ। ਜਿਹੜੇ ਤੇਰੇ ਨਾਲ ਜੁੜੇ ਨਹੀਂ ਉਹਨਾਂ ਨੂੰ ਖਾ ਰਹੀ ਹੈ। ਜਿਹੜੇ ਜੁੜ ਗਏ ਉਹਨਾਂ ਦੀ ਦਾਸੀ ਬਣ ਜਾਂਦੀ। ਵੇਖੋ ਹੈ ਨਾ ਸਿਰਜ ਖੇਲ, ਜਿਹੜੇ ਗੁਰੂ ਨਾਨਕ ਨਾਲ ਜੁੜ ਗਏ, ਜਿਹੜੇ ਸ਼ਬਦ ਨਾਲ ਜੁੜ ਗਏ, ਬਾਣੀ ਨਾਲ ਜੁੜ ਗਏ, ਇਹ ਮਾਇਆ ਉਹਨਾਂ ਦੀ ਦਾਸੀ ਬਣ ਜਾਂਦੀ, ਨੌਕਰ ਬਣ ਜਾਂਦੀ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਤਾਂ ਭਗਤਾਂ ਦੀ ਸੇਵਾ ਕਰਦੀ ਹੈ। ਨਹੀਂ ਇਹ ਨੌਕਰ ਬਣਾ ਲੈਂਦੀ ਸਾਰਿਆਂ ਨੂੰ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਰੱਬ ਧਰਤੀ ਤੇ ਉਤਰਿਆ।
ਧੰਨ ਗੁਰੂ ਨਾਨਕ ਸਾਹਿਬ ਜੀ ਰਾਏ ਭੋਏ ਦੀ ਤਲਵੰਡੀ 'ਚ ਮੇਰੇ ਬਾਬਾ ਜੀ ਨੇ, ਧੰਨ ਪਿਆਰੇ ਪਿਤਾ ਮਹਿਤਾ ਕਾਲੂ, ਜਿਨ੍ਹਾਂ ਦੀ ਕਈ ਯੁੱਗਾਂ ਦੀ ਜਿਹੜੀ ਬੰਦਗੀ ਸੀ ਪੂਰਨ ਹੋਈ। ਧੰਨ ਮਾਤਾ ਤ੍ਰਿਪਤਾ ਜੀ, ਕਈ ਯੁੱਗਾਂ ਦੀ ਬੰਦਗੀ ਪੂਰੀ ਹੋਈ। ਧੰਨ ਬੇਬੇ ਨਾਨਕੀ, ਕਈ ਯੁੱਗਾਂ ਦੀ ਬੰਦਗੀ ਪੂਰੀ ਹੋਈ। ਨਿਰੰਕਾਰ ਘਰ ਵਿੱਚ ਆਏ, ਨਿਰੰਕਾਰ ਪ੍ਰਗਟ ਹੋਇਆ। ਉਹ ਨਿਰੰਕਾਰ ਰੱਬ ਜਿਹੜਾ ਜਰੇ ਜਰੇ ਚ ਵਸਿਆ, ਜਿਹਨੇ ਸਾਰੀ ਕਾਇਨਾਤ ਨੂੰ ਸਾਜਿਆ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ ਦੋਈ ਕੁਦਰਤ ਸਾਜੀ। ਇਹ ਸਾਰਾ ਕੁਝ ਉਹ ਸਾਜਣ ਵਾਲਾ, ਉਹ ਪਿਆਰਾ ਪ੍ਰਭੂ ਜਿਹਨੂੰ ਅਕਾਲ ਪੁਰਖ ਕਿਹਾ ਹੈ, ਜਿਹਨੂੰ ਪਰਮੇਸ਼ਰ ਕਿਹਾ ਹੈ, ਸਾਧ ਸੰਗਤ ਜਿਹਨੂੰ ਰੱਬ ਕਿਹਾ ਹੈ, ਸਾਧ ਸੰਗਤ ਉਹਨੇ ਸਰੂਪ ਧਾਰਨ ਕੀਤਾ ਗੁਰੂ ਨਾਨਕ ਸਾਹਿਬ ਜੀ ਦਾ ਤੇ ਭਾਗ ਲਾਏ ਰਾਏ ਭੋਏ ਦੀ ਤਲਵੰਡੀ ਨੂੰ। ਤੇ ਸਾਧ ਸੰਗਤ ਮਾਤਾ ਤ੍ਰਿਪਤਾ ਦੀ ਕੁੱਖ ਨੂੰ ਭਾਗ ਲਾਏ। ਸਾਧ ਸੰਗਤ ਮੇਰੇ ਪਿਆਰੇ ਸਤਿਗੁਰੂ ਨਾਨਕ ਨੇ ਅਵਤਾਰ ਧਾਰਿਆ। ਆਮ ਭਾਸ਼ਾ ਵਿੱਚ ਕਹਿ ਲੋ ਬੱਚੇ ਦਾ ਜਨਮ ਹੁੰਦਾ ਹੈ, ਦੁਨੀਆਦਾਰੀ ਬੱਚਿਆਂ ਦੇ ਜਨਮ ਹੁੰਦੇ ਨੇ, ਗੁਰੂ ਦਾ ਜਨਮ ਨਹੀਂ ਹੁੰਦਾ। ਸਤਿਗੁਰੂ ਨਾ ਜਨਮ ਵਿੱਚ ਹੁੰਦੇ ਨਾ ਮਰਨ ਵਿੱਚ ਹੁੰਦੇ। ਜੰਮਣ ਮਰਨ ਦੋ ਮੈਂ ਨਾਹੀ, ਨਾ ਜਨਮ ਵਿੱਚ ਹੁੰਦੇ, ਆਉਂਦੇ ਵੀ ਜਨਮ ਲੈ ਕੇ ਪਰ ਜਨਮ ਵਿੱਚ ਨਹੀਂ ਹੁੰਦੇ, ਜਾਂਦੇ ਵੀ ਸਰੀਰ ਛੱਡ ਕੇ ਪਰ ਮਰਨ ਵਿੱਚ ਨਹੀਂ ਹੁੰਦੇ। ਇਹ ਕਹਾਣੀ ਦਾ ਪਤਾ ਉਦੋਂ ਲੱਗੂ ਜਦੋਂ ਤੁਹਾਡੀ ਸੁਰਤ ਸ਼ਬਦ 'ਚ ਜੁੜੂ, ਨਹੀਂ ਦੱਸਣ ਨਾਲ ਨਹੀਂ ਪਤਾ ਲੱਗਦਾ। ਜਨਮ ਮਰਨ ਦੋ ਮੈਂ ਨਹੀਂ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਤਾਂ ਰੱਬ ਨਾਲ ਜੋੜਨ ਵਾਸਤੇ ਆਉਂਦੇ, ਵਿਛੜੀਆਂ ਰੂਹਾਂ ਨੂੰ ਜੋੜਨ ਵਾਸਤੇ ਆਉਂਦੇ ਐਸੇ ਪਰਉਪਕਾਰੀ। ਪਰ ਸਤਿਗੁਰੂ ਨਾਨਕ ਤਾਂ ਆਪ ਰੱਬ ਆਇਆ ਦੁਨੀਆ ਨੂੰ ਤਾਰਨ। ਧਰਤੀ ਦੀ ਪੁਕਾਰ ਸੀ, ਧਰਤੀ ਦੀ ਪੁਕਾਰ ਸੀ, ਇਹ ਦੁਖੀਆਂ ਦੀ ਪੁਕਾਰ ਸੀ। ਸਾਧ ਰਾਏ ਭੋਏ ਦੀ ਤਲਵੰਡੀ ਦੀ ਪੁਕਾਰ ਸੀ, ਇਹ ਪੁਕਾਰ ਸੀ। ਜ਼ੁਲਮ ਬਹੁਤ ਹੋ ਰਿਹਾ ਸੀ, ਪਾਪਾਂ ਵਾਲੀ ਹਨੇਰੀ ਘੁੱਲ ਰਹੀ ਸੀ। ਸਾਧ ਸੰਗਤ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਅਵਤਾਰ ਹੋਏ ਤੇ ਭਾਈ ਗੁਰਦਾਸ ਜੀ ਕੀ ਕਹਿੰਦੇ ਨੇ? ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਿਵੇਂ ਸੂਰਜ ਨਿਕਲਦਾ ਹੈ ਨਾ ਤੇ ਹਨੇਰਾ ਛੁਪ ਜਾਂਦਾ ਹੈ, ਤੇ ਚਾਨਣ ਹੀ ਚਾਨਣ ਹੋ ਜਾਂਦਾ। ਜਿੰਨੇ ਭਗਤ ਆਏ, ਕੋਈ ਤਾਰਾ ਹੈ, ਕੋਈ ਦੀਪਕ ਹੈ, ਪਰ ਗੁਰੂ ਨਾਨਕ ਸੂਰਜ ਬਣ ਕੇ ਆਇਆ। ਤੂੰ ਸੂਰਜ ਬਣ ਕੇ ਆਇਆ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਤਾਰੇ ਛਪੇ ਅੰਧੇਰ ਪਲੋਆ। ਸਾਰਾ ਜਿਹੜਾ ਪਾਪਾਂ ਵਾਲਾ ਹਨੇਰਾ ਸੀ ਨਾ, ਉਹ ਛੁਪ ਗਿਆ। ਤੇ ਸੱਚੇ ਪਾਤਸ਼ਾਹ ਨੇ ਮੋਹਰ ਲਾਈ ਸਾਧ ਸੰਗਤ, ਗੁਰੂ ਨਾਨਕ ਆਉਣ ਸਾਰੀ ਧਰਤੀ ਤੇ ਰੋਸ਼ਨਾਈ ਹੋ ਗਈ। ਸਾਧ ਸੰਗਤ ਧਰਤੀ ਮਾਤਾ ਵੀ ਖੁਸ਼ ਹੋ ਗਈ, ਧਰਤੀ ਮਾਤਾ ਖੁਸ਼ ਹੋ ਗਈ, ਮਾਤਾ ਤ੍ਰਿਪਤਾ ਖੁਸ਼ ਹੋ ਗਈ, ਬੇਬੇ ਨਾਨਕੀ ਖੁਸ਼ ਹੋ ਗਈ, ਪਿਤਾ ਮਹਿਤਾ ਕਾਲੂ ਖੁਸ਼ ਹੋ ਗਿਆ। ਕਿਉਂ? ਕਈਆਂ ਸਾਲਾਂ ਬਾਅਦ ਪਟਵਾਰੀ ਦੇ ਘਰ ਕਿਸੇ ਬੱਚੇ ਨੇ ਜਨਮ ਲਿਆ ਸੀ ਤੇ ਖੁਸ਼ੀ ਬੜੀ ਸੀ, ਸਾਰੇ ਸ਼ਹਿਰ 'ਚ ਖੁਸ਼ੀ ਸੀ। ਸਾਧ ਸੰਗਤ ਰਾਏ ਬੁਲਾਰ ਨੂੰ ਵੀ ਖੁਸ਼ੀ ਸੀ, ਕਿਉਂਕਿ ਪਿਤਾ ਮਹਿਤਾ ਕਾਲੂ ਉਹਨਾਂ ਕੋਲੇ ਨੌਕਰੀ ਕਰਦੇ ਸੀ। ਤੇ ਸਭ ਤੋਂ ਜ਼ਿਆਦਾ ਖੁਸ਼ੀ ਦੌਲਤਾਂ ਦਾਈ ਨੂੰ ਸੀ, ਜਿਨੇ ਮਾਤਾ ਨਾਲ ਇਹ ਵਾਅਦੇ ਕੀਤੇ ਸੀ ਕਿ ਮਾਤਾ ਜੀ ਐਤਕੀ ਤੁਹਾਡੇ ਘਰੇ ਪੁੱਤਰ ਹੀ ਜੰਮੇਗਾ, ਕਿਉਂਕਿ ਦਾਈਆਂ ਨਿਸ਼ਾਨੀਆਂ ਦੱਸ ਦਿੰਦੀਆਂ, ਮੁੰਡਾ ਹੋਣਾ ਕਿ ਕੁੜੀ। ਹੁਣ ਤਾਂ ਸਾਸ ਅਲਟਰਾਸਾਊਂਡ ਆ ਗਏ, ਉਦੋਂ ਦਾਈਆਂ ਅਲਟਰਾਸਾਊਂਡ ਹੁੰਦੀਆਂ ਸੀ। ਸਾਧ ਸੰਗਤ ਮਾਤਾ ਨੇ ਪਹਿਲਾਂ ਹੀ, ਸਾਧ ਸੰਗਤ ਦੌਲਤਾਂ ਦਾਈ ਨੇ ਪਹਿਲਾਂ ਹੀ ਮਾਤਾ ਨੂੰ ਪੱਕਿਆਂ ਕਰ ਲਿਆ, ਵਧੀਆ ਸੂਟ ਲੈਣਾ, ਵਧੀਆ ਸੂਟ ਲੈਣਾ, ਭਾਂਡੇ ਵੀ ਲੈਣੇ ਨੇ, ਮਾਇਆ ਵੀ ਚੋਖੀ ਲੈ ਕੇ ਜਾਣੀ, ਕਿਉਂਕਿ ਕਮੀ ਨਹੀਂ ਕਿਸੇ ਘਰ, ਤੁਹਾਡੇ ਘਰ ਕਿਸੇ ਚੀਜ਼ ਦੀ। ਪਟਵਾਰੀ ਦਾ ਘਰ ਸੀ। ਤੇ ਸਾਧ ਸੰਗਤ ਆਖਿਆ ਉਹ ਵੀ ਸੂਟ ਲੈਣਾ, ਆ ਵੀ ਲੈਣਾ, ਆ ਵੀ ਲੈਣਾ। ਇਹ ਆਸਾਂ ਲਾਈਆਂ ਸੀ ਤੇ ਮਾਤਾ ਨਾਲ ਇਹ ਬਚਨ ਕੀਤੇ ਸੀ। ਤੇ ਮਾਤਾ ਤ੍ਰਿਪਤਾ ਜੀ ਨਾ, ਪਿਆਰੇ ਸਤਿਗੁਰਾਂ ਜੀ ਦੇ ਮਾਤਾ ਜੀ ਬੜੇ ਹੀ ਦਿਆਲੂ ਕਿਰਪਾਲੂ ਸਨ, ਕਿਉਂਕਿ ਬੰਦਗੀ ਵਾਲਿਆਂ ਦੇ ਹਿਰਦੇ 'ਚ ਦਇਆ ਹੁੰਦੀ ਹੈ। ਸਾਧ ਸੰਗਤ ਜਿਨ੍ਹਾਂ ਦੀ ਬੰਦਗੀ ਹੋਵੇ ਉਹਨਾਂ ਦੇ ਹਿਰਦੇ 'ਚ ਦਇਆ ਹੁੰਦੀ ਹੈ। ਤੇ ਮਾਤਾ ਨੇ ਕਿਹਾ ਸੀ ਜੋ ਤੂੰ ਮੰਗੇਗੀ ਤੈਨੂੰ ਦੇ ਦਿਆਂਗੇ। ਪਰ ਜਦੋਂ ਅੱਜ ਪਿਆਰੇ ਸਤਿਗੁਰੂ ਨਾਨਕ ਨੇ ਜਨਮ ਲਿਆ, ਅਵਤਾਰ ਧਾਰਿਆ, ਸਾਧ ਸੰਗਤ ਜਦੋਂ ਅਵਤਾਰ ਧਾਰਿਆ, ਸੂਰਜ ਦੀ ਰੋਸ਼ਨੀ ਵੀ ਮੱਧਮ ਪੈ ਗਈ। ਕਹਿੰਦੇ ਜਿਹੜਾ ਚੰਦਰਮਾ ਸੀ ਨਾ, ਪੂਰਨਮਾਸ਼ੀ ਵਾਲੀ ਰਾਤ ਸੀ ਤੇ ਚੰਦਰਮਾ ਆਪਣੇ ਜੋਬਨ ਤੇ ਪੂਰਾ ਸੀ। ਤੇ ਜਦੋਂ ਸਾਧ ਸੰਗਤ 12:15 ਵਜੇ ਤੋਂ ਬਾਅਦ ਚੰਦਰਮੇ ਦਾ ਤੇਜ ਹਰ ਪੂਰਨਮਾਸ਼ੀ ਤੋਂ ਬਾਅਦ ਘਟਣਾ ਸ਼ੁਰੂ ਹੁੰਦਾ ਹੈ। ਤੇ ਪੰਡਤ ਹਰਦਿਆਲ ਚੰਦ ਜੀ ਸਾਧ ਸੰਗਤ ਜਿਹੜੇ ਉਸ ਨਗਰ ਵਿੱਚ ਰਹਿੰਦੇ ਸੀ, ਉਹਨਾਂ ਨੇ ਵੇਖਿਆ ਕਿ ਚੰਦਰਮਾ ਵੱਲ ਵੇਖੀ ਜਾ ਰਹੇ, ਵੇਖੀ ਜਾ ਰਹੇ, ਤੇ 12:15 ਵਜੇ ਤੋਂ ਉੱਤੇ ਹੋ ਗਿਆ ਟਾਈਮ। ਸਾਧ ਸੰਗਤ ਚੰਦਰਮਾ ਘਟਿਆ ਹੀ ਕੋਈ ਨਾ, ਉਹਦਾ ਤੇਜ ਘਟਿਆ ਹੀ ਨਾ।
ਪੰਡਤ ਜੀ ਇਸ ਜੋਤਿਸ਼ ਵਿਦਿਆ ਤੋਂ ਲਾ ਲੈਂਦੇ ਸੀ ਜੋਤਿਸ਼ ਵੀ ਅੱਜ ਚੰਦਰਮੇ ਦਾ ਤੇਜ ਨਹੀਂ ਘਟਿਆ। ਪੂਰਨਮਾਸ਼ੀ ਤੋਂ 12:15 ਵਜੇ ਤੋਂ ਬਾਅਦ ਚੰਦਰਮੇ ਦਾ ਤੇਜ ਘਟਣਾ ਸ਼ੁਰੂ ਹੋ ਜਾਂਦਾ। ਤੇ ਪੰਡਤ ਜੀ ਵੇਖੀ ਗਏ। ਪੰਡਤ ਹਰਦਿਆਲ ਚੰਦ ਦੀ ਮਾਤਾ, ਉਹਨਾਂ ਦੀ ਘਰਵਾਲੀ ਕਹਿੰਦੀ, ਪੰਡਤ ਜੀ ਅੱਜ ਕੀ ਹੋ ਗਿਆ, ਤੁਸੀਂ ਚੰਦਰਮੇ ਨੂੰ ਵੇਖੀ ਜਾ ਰਹੇ ਹੋ? ਕਹਿੰਦੇ ਕੀ ਕਰਾਂ, ਚੰਦਰਮੇ ਦਾ ਅੱਜ ਤੇਜ ਨਹੀਂ ਘਟਿਆ, ਐਸੇ ਹਜ਼ਾਰਾਂ ਸਾਲ ਹੋ ਗਏ ਚੰਦਰਮੇ ਦਾ ਸਾਧ ਸੰਗਤ ਐਵੇਂ ਕਦੀ ਰਿਹਾ ਨਹੀਂ, ਇਹਦਾ ਤੇਜ ਘਟਣਾ ਸ਼ੁਰੂ ਹੋ ਜਾਂਦਾ ਹੈ। ਅੱਜ ਇਹਦਾ ਤੇਜ ਨਹੀਂ ਘਟਿਆ, ਹਜ਼ਾਰਾਂ ਸਾਲਾਂ ਬਾਅਦ ਐਸਾ ਅੱਜ ਹੋ ਰਿਹਾ, ਕੋਈ ਦੁਨੀਆ ਤੇ ਕੋਈ ਬਹੁਤ ਵੱਡਾ ਔਲੀਆ ਆ ਰਿਹਾ।
ਸਤਿ ਸ੍ਰੀ ਅਕਾਲ।
ਤੇ ਸਾਧ ਸੰਗਤ, ਜਦੋਂ ਮੇਰੇ ਬਾਬਾ ਜੀ ਦਾ ਅਵਤਾਰ ਹੋਇਆ, ਕਹਿੰਦੇ ਉਸ ਰਾਤ ਚੰਦਰਮਾ ਸਾਰਾ ਦਿਨ ਆਪਣੇ ਪੂਰੇ ਜੌਬਨ ਤੇ ਰਿਹਾ ਤੇ ਪੰਡਤ ਹਰਦਿਆਲ ਚੰਦ ਨੇ ਇਹ ਟੇਵਾ ਲਾ ਲਿਆ। ਦਿਨ ਚੜੇ ਸਾ ਪਿਤਾ ਮਹਿਤਾ ਕਾਲੂ ਦਾ ਸੰਦੇਸ਼ਾ ਆ ਗਿਆ, ਪੁੱਤਰ ਨੇ ਜਨਮ ਲਿਆ। ਜਦੋਂ ਪੰਡਤ ਹਰਦਿਆਲ ਚੰਦ ਨੇ ਆ ਕੇ ਦਰਸ਼ਨ ਕੀਤੇ, ਕਹਿੰਦੇ ਪਿਤਾ ਮਹਿਤਾ ਕਾਲੂ ਜੀ ਤੈਨੂੰ ਵਧਾਈਆਂ, ਤੈਨੂੰ ਨਮਸਕਾਰ, ਤੇਰੇ ਘਰ ਇਹ ਆਮ ਬੱਚੇ ਨੇ ਜਨਮ ਨਹੀਂ ਲਿਆ, ਇਹ ਕੋਈ ਨਿਰੰਕਾਰ ਦਾ ਭੇਜਿਆ ਬਾਹਲਾ ਵੱਡਾ ਅਵਤਾਰੀ ਪੁਰਸ਼ ਆਇਆ। ਪਹਿਲੇ ਦਿਨ ਹੀ ਹਰਦਿਆਲ ਚੰਦ ਨੇ ਸਾਧ ਸੰਗਤ ਪਿਤਾ ਮਹਿਤਾ ਕਾਲੂ ਨੂੰ ਦੱਸਤਾ ਸੀ, ਮੇਰੇ ਜੋਤਿਸ਼ ਅਨੁਸਾਰ, ਮੇਰੀ ਵਿਦਿਆ ਅਨੁਸਾਰ ਇਹ ਬੱਚਾ ਬਹੁਤ ਵੱਡਾ ਕੋਈ ਗੁਰੂ, ਕੋਈ ਪੀਰ, ਕੋਈ ਔਲੀਆ ਬਣ ਕੇ ਪ੍ਰਗਟੇਗਾ।
ਸਤਿ ਸ੍ਰੀ ਅਕਾਲ।
ਤੇ ਪਿਤਾ ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ, ਮਾਤਾ ਤ੍ਰਿਪਤਾ ਜੀ ਬੜੇ ਖੁਸ਼ ਹੋਏ, ਦੌਲਤਾਂ ਦਾਈ ਨਿਹਾਲ ਹੋ ਗਈ। ਮਾਤਾ ਜੀ ਕਹਿੰਦੇ ਲੈ ਜਾ ਜਿਹੜਾ ਕੁਛ ਤੂੰ ਕਿਹਾ ਸੀ। ਕਹਿੰਦੇ ਨਹੀਂ ਮਾਤਾ ਜੀ, ਮੇਰੀਆਂ ਭੁੱਖਾਂ ਹੀ ਦੂਰ ਹੋ ਗਈਆਂ, ਤੇਰੇ ਲਾਲ ਦੀ ਦ੍ਰਿਸ਼ਟੀ 'ਚ ਪਤਾ ਨਹੀਂ ਕੀ ਹੈ, ਉਹਦੀ ਦ੍ਰਿਸ਼ਟੀ ਮੇਰੇ ਤੇ ਪਈ, ਮੈਂ ਤਾਂ ਤ੍ਰਿਪਤ ਹੋ ਗਈ, ਮੇਰੀ ਕੋਈ ਫਰਨਾ ਹੀ ਨਹੀਂ ਕੋਈ ਚੀਜ਼ ਲੈਣ ਦਾ, ਮੇਰੀਆਂ ਸਾਰੀਆਂ ਭੁੱਖਾਂ ਦੂਰ ਹੋ ਗਈਆਂ। ਇਉਂ ਮੇਰੇ ਬਾਬਾ ਜੀ ਨੇ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ, ਆਉਣ ਸਾਰੀ ਖੁਸ਼ੀਆਂ ਦੇ ਭੰਡਾਰੇ ਖੋਲ ਦਿੱਤੇ ਮੇਰੇ ਬਾਬਾ ਜੀ ਨੇ। ਆਓ ਆਪਾਂ ਵੀ ਖੁਸ਼ੀਆਂ ਲੈ ਲਈਏ। ਸਤਿਗੁਰੂ ਨਾਨਕ ਆ ਗਿਆ ਖੁਸ਼ੀਆਂ ਵੰਡਣ ਵਾਸਤੇ, ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਸਾਸ ਹੱਟ ਖੁੱਲ ਗਿਆ ਬਾਬੇ ਨਾਨਕ ਦਾ। ਆਓ ਆ 2 ਮਿੰਟ ਧਾਰਨਾ ਲਾ ਕੇ ਸਾਰੇ ਝੋਲੀਆਂ ਭਰਾ ਲਈਏ। ਉਹ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਆਇਆ ਬੈਠਾ।
ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਖੁੱਲ ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਝੋਲੀਆਂ ਭਰਾ ਲੋ ਸਾਰੇ, ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ। ਹੱਟ
ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਝੋਲੀਆਂ ਭਰਾ ਲੋ ਸਾਰੇ, ਹੱਟ ਖੁੱਲ ਗਿਆ ਬਾਬੇ ਨਾਨਕ ਦਾ, ਹੱਟ ਖੁੱਲ ਗਿਆ ਬਾਬੇ ਨਾਨਕ ਦਾ।
ਗਿਆ ਬਾਬੇ ਨਾਨਕ ਦਾ,
ਹੱਟ ਖੁੱਲ ਗਿਆ ਬਾਬੇ ਨਾਨਕ ਦਾ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਦਿਓ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਬਾਹਣਾ ਹੋਵੇ। ਸਾਰੇ ਫਤਿਹ ਬੁਲਾਇਓ, ਸਾਰੇ ਗੱਜ ਵੱਜ ਕੇ ਫਤਿਹ ਬੁਲਾਇਓ। ਉਹ ਪਿਆਰਾ ਸਤਿਗੁਰੂ ਨਾਨਕ ਹਾਜ਼ਰ ਨਾਜ਼ਰ ਬੈਠਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਵਾਹਿਗੁਰੂ ਵਾਹਿਗੁਰੂ।